ਜਿਸ ਪਾਸ ਬੈਠਿਆ ਸੋਈਐ, ਸਭਨਾ ਦਾ ਵੇਸਾਹੁ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਮਹੱਲਾ ਨੌਵਾਂ। ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ ਕੀਨਾ। ਕਉ ਨਾਨਕ ਹਰਿ ਭਜ ਮਨਾ, ਜੇ ਬਿਧ ਜਲ ਕੋ ਮੀਨਾ। ਬਿਖਿਆਨ ਸੋ ਕਾਹੇ ਰਚਿਓ, ਨਿਮਕ ਨ ਹੋਏ ਉਦਾਸ। ਕਉ ਨਾਨਕ ਭਜ ਹਰਿ ਮਨਾ, ਮਰੈ ਨ ਜਮ ਕੀ ਪਾਸ। ਤਰਨਾ ਕੋ ਇਉ ਹੀ ਗਇਓ, ਲਿਓ ਜਰਾ ਧਨ ਜੀਤ। ਪੰਚ ਨਾਰ ਸੰਗ ਅਸ਼ਟ ਸੁਤਾ, ਊਠੀ ਤਾਨ ਕਲੋਲ। ਗਾਇਨ ਤਾਰ ਮਲਾਵਾਈ, ਤੀਰੰਗੀ ਦੇਵ ਕਰੀ ਆਈ। ਬਸੰਤੀ ਸਾਧੂਰ ਸੁਆਈ, ਸਰਸਾਈ ਰੀ ਲੈ ਪਾਰ ਜਾ। ਸੰਗ ਲਾਈ ਪੰਜੋ ਵਾਰ ਜਾ। ਸੁਰਮਾਨੰਦ ਪਾਸ ਕਰ ਆਈ, ਚੰਦਰ ਬਿੰਬ ਮੰਗਲਨ ਸੁਆਈ। ਸਰਸ ਬਾਰੋ ਆਈ ਬਿਨੋਦਾ, ਗਾਵੀ ਸਰਸ ਬਸੰਤ ਕਮੁਦਾ। ਅਸ਼ਟ ਪੁੱਤਰ ਮੈਂ ਕਈ ਸਵਾਰੀ, ਪੁਨ ਆਈ ਦੀਪਕ ਕੀ ਬਾਰੀ। ਕਸ਼ੀਲੀ ਪੜ ਮੰਜਾਰੀ, ਟੋਡੀ ਕਈ ਅਲਾਪ। ਕਾਮੋਦੀਆ ਗੂਜ਼ਰੀ, ਸੰਗ ਦੀਪਕ ਕੀ ਥਾਪ। ਕਾਲੰਕਾ ਗੁੰਦਰਿਓ ਰਾਮਾ, ਕਮਲ ਕੁਸੁਮ ਚੰਪਕ ਕੀ ਨਾਮਾ। ਗੌਰਾ ਕਾਨਰਾ ਕਲਿਆਣਾ, ਅਸ਼ਟ ਪੁੱਤਰ ਦੀਪਕ ਕੀ ਜਾਨਾ। ਸਾਬ ਮਿਲ ਸ੍ਰੀ ਗਵੈ ਗਾਵੇ ਪਾਂਚੂ ਸੰਗ ਬਰੰਗਨ ਲਾਵੇ। ਬੈਰਾਰੀ ਕਰਨਾਟੀ ਧਰੀ ਗਵਰੀ ਗਾਵੇ ਆਸਾਵਰੀ। ਤੇ ਪਾਛੈ ਸਿੰਧਵੀ ਆਲਾਪੀ ਸ੍ਰੀ ਰਾਗ ਸੋ ਪੰਚੂ ਥਾਪੀ। ਸਾਲੂ ਸਾਰਗ ਸਾਗਰਾ ਔਰ ਗੋਂਡ ਗੰਭੀਰ। ਅਟ ਪੁੱਤਰ ਸ੍ਰੀ ਰਾਗ ਕੀ ਗੁੰਡ ਕੁੰਭ ਅੰਬੀਰ। ਖਸਟਮ ਮੇਘ ਰਾਗ ਵੈ ਗਾਵੇ ਪੰਚੋ ਸੰਗ ਬਰੰਗਨ ਲਾਵੇ। ਸੋਰਠ ਗੋਂਡ ਮਲਾਰੀ ਧੁਨੀ ਪੁਨ ਗਾਵੇ ਆਸਾ ਗੁਣ ਗੁਨੀ। ਉੱਚੇ ਸੁਰ ਸੋ ਪੁਨ ਕੀਨੀ ਮੇਘ ਰਾਗ ਸੋ ਪਾਂਚੋ ਚੀਨੀ। ਬੈਰਾ ਤਰ ਗਜ ਤਰ ਕੇਦਾਰਾ ਜਵਲੀ ਤਰ ਨਟਿਓ ਜਲ ਧਾਰਾ। ਪੁਨ ਗਾਵੇ ਸੰਕਰਿਓ ਸਿਆਮਾ ਮੇਘ ਰਾਗ ਪੁੱਤਰਨ ਕੇ ਨਾਮ। ਖਸਟ ਰਾਗ ਉਨ ਗਾਏ ਸੰਗ ਰਾਗਨੀ ਤੇ ਸਭੇ ਪੁੱਤਰ ਰਾਗਨ ਕੇ ਅਠਾਰਹ ਦਸ ਵੀਸ। ਅਸ਼ਟ ਰਾਗ ਉਨ ਗਾਏ ਸੰਗ ਰਾਗਨੀ ਤੀਸ। ਸਭੇ ਪੁੱਤਰ ਰਾਗਨ ਕੇ ਅਠਾਰਹ ਦਸ ਵੀਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਵਾਹਿਗੁਰੂ ਜੀ ਕੀ ਫਤਿਹ।
ਜੀਆ ਵੇਖ ਨ ਰਜੀਆ ਬਹੁ ਰੰਗ ਤਮਾਸੇ। ਬਹੁ ਰੰਗ ਤਮਾਸੇ, ਅੱਖੀ ਵੇਖ ਨ ਰਜੀਆ।
ਵਾਹਿਗੁਰੂ ਜੀ ਕੀ ਫਤਿਹ। ਅੱਜ ਇਸ ਭੋਗ ਦੇ ਪਵਿੱਤਰ ਸਮੇਂ ਤੇ ਅਸੀਂ ਆਪਣੀ ਮਾਂ ਨੂੰ ਯਾਦ ਕਰਦੇ ਹੋਏ ਕੁਝ ਸ਼ਬਦ ਮੈਂ ਕਹਿਣਾ ਚਾਹੁੰਦੀ ਹਾਂ।
ਮਾਂ, ਤੂੰ ਅੱਜ ਸਾਡੇ ਵਿਚਕਾਰ ਸਰੀਰ ਤੌਰ ਤੇ ਨਹੀਂ ਹੈ, ਪਰ ਤੂੰ ਰੂਹ, ਤੇਰਾ ਪਿਆਰ, ਤੇਰੀ ਸਿੱਖਿਆ ਅੱਜ ਵੀ ਸਾਡੇ ਹਰ ਸਾਹ ਨਾਲ ਜੁੜੀ ਹੋਈ ਹੈ। ਤੇਰਾ ਸਾਰਾ ਜੀਵਨ ਸਬਰ, ਸੱਚਾਈ ਅਤੇ ਇੱਜ਼ਤ ਨਾਲ ਭਰਿਆ ਹੋਇਆ ਸੀ। ਮਾਂ, ਮੈਨੂੰ ਅੱਜ ਵੀ ਯਾਦ ਹੈ, ਇੱਕ ਦਿਨ ਤੈਨੂੰ ਮੈਂ ਪੁੱਛਿਆ ਸੀ, ਮਾਂ, ਤੂੰ ਕਦੇ ਰੰਗੀਨ ਦੁਪੱਟਾ ਕਿਉਂ ਨਹੀਂ ਲੈਂਦੀ? ਪਰ ਭਰ ਜਵਾਨੀ ਵਿੱਚ ਮੇਰੀ ਮਾਂ ਨੇ ਬੜੀ ਪਿਆਰ ਤੇ ਬੜੀ ਸ਼ਾਂਤੀ ਨਾਲ ਕਿਹਾ, ਧੀਏ, ਇਹ ਚਿੱਟਾ ਦੁਪੱਟਾ ਮੈਨੂੰ ਤੇਰੇ ਪਿਤਾ ਨੇ ਦਿੱਤਾ ਹੈ। ਮੈਂ ਇਸ ਦੁਪੱਟੇ ਦੀ ਧਰਮ ਬੜੀ ਇੱਜ਼ਤ ਅਤੇ ਸਬਰ ਨਾਲ ਨਿਭਾਇਆ। ਕਦੀ ਮੈਂ ਡੋਲੀ ਨਹੀਂ, ਸਾਰੀ ਜਵਾਨੀ ਆਪਣੇ ਆਦਮੀ ਤੋਂ ਬਗੈਰ ਨਿਭਾਈ। ਅਸੀਂ ਆਪਣਾ ਪਿਤਾ ਕਦੀ ਨਹੀਂ ਵੇਖਿਆ, ਬਹੁਤ ਛੋਟੇ ਹੁੰਦੇ ਸੀ। ਮਾਂ, ਤੁਹਾਨੂੰ ਸਾਨੂੰ ਸਿਖਾਇਆ, ਰਿਸ਼ਤੇ ਕੱਪੜਿਆਂ ਨਾਲ ਨਹੀਂ ਨਿਭਦੇ, ਸਬਰ ਨਾਲ ਨਿਭਦੇ ਨੇ। ਮਾਂ, ਮੈਂ ਆਪਣੇ ਪਿਤਾ ਨੂੰ ਕਦੀ ਨਹੀਂ ਵੇਖਿਆ, ਪਰ ਤੂੰ ਹਮੇਸ਼ਾ ਕਹਿੰਦੀ ਰਹੀ, ਤੂੰ ਹਮੇਸ਼ਾ ਕਹਿੰਦੀ ਰਹੀ, ਧੀਏ, ਆਪਣੇ ਵੱਡੇ ਭਰਾ ਵਿੱਚ ਹੀ ਆਪਣੇ ਪਿਤਾ ਨੂੰ ਵੇਖਿਆ ਕਰੋ। ਮਾਂ, ਤੂੰ ਕਹਿੰਦੀ ਸੀ, ਪਿਤਾ ਸਿਰਫ ਜਨਮ ਦੇਣ ਦਾ ਨਹੀਂ ਹੁੰਦਾ, ਪਿਤਾ ਉਹ ਹੁੰਦਾ ਹੈ ਜੋ ਪਾਲਦਾ ਹੈ, ਪੜ੍ਹਾਉਂਦਾ ਹੈ, ਚੰਗੇ ਸੰਸਕਾਰ ਦਿੰਦਾ ਵਾ, ਕਿਸੇ ਚੀਜ਼ ਦੀ ਕਮੀ ਨਹੀਂ ਛੱਡੀ। ਸਾਨੂੰ ਛੋਟੇ ਹੁੰਦਿਆਂ ਜੇ ਸਾਡਾ ਭਰਾ, ਜੇ ਸਾਡਾ ਸਾਥ ਸਾਡੀ ਭਰਜਾਈ ਨਾ ਦਿੰਦੀ, ਅਸੀਂ ਪਤਾ ਨਹੀਂ ਕਿੱਥੇ ਰੁਲਦੇ ਫਿਰਨਾ ਸੀ। ਸਾਡੇ ਭਰਾ ਨੇ ਸਾਡਾ ਬਾਪ ਬਣ ਕੇ ਸਾਡਾ ਸਹਾਰਾ ਬਣਿਆ, ਸਾਡੇ ਸਾਰੇ ਕਾਰਜ ਕੀਤੇ, ਸਾਨੂੰ ਪੜ੍ਹਾਇਆ ਲਿਖਾਇਆ, ਚੰਗੀ ਮੱਤ ਦਿੱਤੀ, ਚੰਗੇ ਸੰਸਕਾਰ ਦਿੱਤੇ, ਚੰਗੇ ਘਰ ਬਾਰ ਦਿੱਤੇ, ਹਰ ਆਪਣੀ ਲੋੜ ਤੋਂ ਵੱਧ ਸੰਸਕਾਰ ਕੀਤੇ, ਪਰ ਕਦੀ ਸਾਨੂੰ ਪਿਓ ਦੀ ਯਾਦ ਨਹੀਂ ਹੋਣ ਦਿੱਤੀ। ਮਾਂ, ਅੱਜ ਇਹ ਮੈਂ ਕਹਿਣਾ ਚਾਹੁੰਦੀ ਹਾਂ, ਭਰਾ ਨੇ ਮੇਰੀ ਮਾਂ ਨੂੰ ਰੱਬ ਵਾਂਗ ਰੱਖਿਆ। ਉਸਨੇ ਤੇਰੀ ਇੰਨੀ ਸੇਵਾ ਕੀਤੀ, ਇੰਨਾ ਧਿਆਨ ਰੱਖਿਆ, ਉਸਨੇ ਕਦੇ ਸਾਨੂੰ ਪਿਓ ਦੀ ਕਮੀ ਮਹਿਸੂਸ ਨਹੀਂ ਹੋਣ ਦਿੱਤੀ। ਇਹ ਵੀ ਤੇਰੀ ਪਰਵਰਿਸ਼ ਸੀ ਜੋ ਮੈਂ ਆਪਣੇ ਪੁੱਤਰ ਨੂੰ ਦਿੱਤੀ। ਭਰਜਾਈ ਵੀ ਚੰਗੇ ਖਾਨਦਾਨ ਦੀ ਧੀ ਹੋਣੀ ਹੈ, ਜਿਹਨੇ ਸਾਡੀ ਮਾਂ ਨੇ ਇੰਨਾ ਸਾਥ ਨਿਭਾਇਆ, ਕਦੀ ਉਹਨੂੰ ਡੋਲਣ ਨਹੀਂ ਦਿੱਤਾ, ਹਰ ਵਕਤ ਉਹਦੇ ਨਾਲ ਖੜੀ ਰਹੀ। ਅੱਜ ਕੱਲ੍ਹ ਦੇ ਮਾਹੌਲ ਵੱਲ ਵੇਖੋ ਨਾ, ਬਹੁਤ ਮਾਹੌਲ ਖਰਾਬ ਹੈ। ਸਾਡੀ ਸਾਡੀ ਭਰਜਾਈ ਨੇ ਛੋਟੇ ਛੋਟੇ ਹੁੰਦੇ ਹੀ ਸਾਨੂੰ ਪਾਲ ਪੋਸ ਕੇ ਹਰ ਥਾਂ ਦੀ ਇੱਜ਼ਤ ਰੱਖੀ, ਕਦੀ ਸਾਨੂੰ ਡੋਲਣ ਨਹੀਂ ਦਿੱਤਾ। ਉਹ ਵੀ ਕਿਸੇ ਚੰਗੇ ਖਾਨਦਾਨ ਦੀ ਧੀ ਹੋਣੀ ਆ, ਚੰਗੇ ਮਾਂ ਬਾਪ ਦੀ ਧੀ ਹੋਣੀ ਆ, ਜਿਹਨੇ ਸਾਡੀ ਮਾਂ ਦੀ ਇੰਨੀ ਸੇਵਾ ਕੀਤੀ, ਕਦੀ ਸਾਥ ਨਹੀਂ ਉਹਦਾ ਛੱਡਿਆ। ਮਾਂ, ਤੂੰ ਸੱਚਮੁੱਚ ਮਾਂ ਸੀ। ਜਿਵੇਂ ਕਵਿਤਾ ਵਿੱਚ ਆਉਂਦਾ ਨਾ, ਮਾਂ ਹੁੰਦੀ ਹੈ ਮਹਾਨ ਦੁਨੀਆ ਵਾਲੋ, ਮਾਂ ਦੀ ਪੂਜਾ ਰੱਬ ਦੀ ਪੂਜਾ। ਮੇਰੇ ਭਰਾ ਨੇ ਮੇਰੀ ਮਾਂ ਨੂੰ ਰੱਬ ਨੂੰ ਪੂਜਿਆ, ਸੱਚਮੁੱਚ ਜਾਣੋ ਮਾਂ ਨੇ ਕਦੀ ਉਹਨੂੰ ਦੁੱਖ ਨਹੀਂ ਹੋਣ ਦਿੱਤਾ। ਆਪਣੇ ਨਾਲ ਸਾਰੀ ਉਮਰ, ਸਾਡੀ ਮਾਂ ਦੀ ਚਾਲੀ ਸਾਲ ਉਮਰ ਹੋਣੀ, ਪੁੱਤ ਦੀ ਛਤਰ ਛਾਇਆ ਹੇਠ ਮੇਰੀ ਮਾਂ ਨੇ ਕੱਟੀ ਆ, ਕਦੀ ਡੋਲੀ ਨਹੀਂ ਮੇਰੀ ਮਾਂ।
ਇੱਥੇ ਇੱਕ ਕਵਿਤਾ ਮੈਂ ਲਿਖਦੀ ਹਾਂ। ਮਾਂ ਹੁੰਦੀ ਏ ਮਾਂ ਦੁਨੀਆ ਵਾਲਿਓ, ਮਾਂ ਦੀ ਪੂਜਾ ਰੱਬ ਦੀ ਪੂਜਾ, ਮਾਂ ਹੈ ਰੱਬ ਦਾ ਰੂਪ ਹੈ ਦੂਜਾ, ਮਾਂ ਠੰਡੜੀ ਛਾਂ ਦੁਨੀਆ ਵਾਲਿਓ, ਮਾਂ ਹੁੰਦੀ ਏ ਮਾਂ ਦੁਨੀਆ ਵਾਲਿਓ। ਬੱਚਿਆਂ ਨੂੰ ਮਾਂ ਲਾਡ ਲਡਾਉਂਦੀ, ਰੋਂਦਿਆਂ ਨੂੰ ਹੋ ਚੁੱਪ ਕਰਾਉਂਦੀ, ਮਾਂ ਉਹ ਠੰਡੜੀ ਛਾਂ ਦੁਨੀਆ ਵਾਲਿਓ, ਮਾਂ ਹੁੰਦੀ ਏ ਮਾਂ ਦੁਨੀਆ ਵਾਲਿਓ। ਬੱਚਿਆਂ ਦੇ ਦੁੱਖ ਮਾਂ ਨਾ ਸਹਿੰਦੀ, ਗਿੱਲੀ ਥਾਂ ਤੇ ਆਪ ਸੌਂਦੀ। ਬੱਚਿਆਂ ਦੇ ਦੁੱਖ ਮਾਂ ਨਾ ਸਹਿੰਦੀ, ਗਿੱਲੀ ਥਾਂ ਤੇ ਆਪ ਸੌਂਦੀ। ਮਾਂ ਹੋ ਠੰਡੜੀ ਛਾਂ ਦੁਨੀਆ ਵਾਲਿਓ, ਮਾਂ ਹੁੰਦੀ ਏ ਮਾਂ ਦੁਨੀਆ ਵਾਲਿਓ। ਮਾਂ ਬਿਨਾਂ ਜਗ ਘੁੱਪ ਹਨੇਰਾ, ਸੁੰਨਾ ਦਿਸਦਾ ਚਾਰ ਚੁਫੇਰਾ। ਮਾਂ ਬਿਨਾਂ ਜਗ ਘੁੱਪ ਹਨੇਰਾ, ਸੁੰਨਾ ਦਿਸਦਾ ਚਾਰ ਚੁਫੇਰਾ। ਮਾਂ ਹੋ ਠੰਡੜੀ ਛਾਂ ਦੁਨੀਆ ਵਾਲਿਓ, ਮਾਂ ਹੁੰਦੀ ਏ ਮਾਂ ਦੁਨੀਆ ਵਾਲਿਓ। ਰੱਬਾ ਤੇਰੇ ਘਰ ਕਰ ਅਰਜ਼ੋਈ, ਬੱਚਿਆਂ ਦੀ ਮਾਂ ਮਰੇ ਨਾ ਕੋਈ। ਰੱਬਾ ਹੱਥ ਜੋੜ ਕਰਾਂ ਅਰਜ਼ੋਈ, ਬੱਚਿਆਂ ਦੀ ਮਾਂ ਮਰੇ ਨਾ ਕੋਈ। ਮਾਂ ਠੰਡੜੀ ਛਾਂ ਦੁਨੀਆ ਵਾਲਿਓ, ਮਾਂ ਹੁੰਦੀ ਏ ਮਾਂ ਦੁਨੀਆ ਵਾਲਿਓ। ਅੱਜ ਅਸੀਂ ਇਸ ਅੱਖਾਂ ਨਾਲ ਨਹੀਂ ਵੇਖ ਸਕਦੇ, ਪਰ ਦਿਲ ਨਾਲ ਮਨ ਮਾਂ ਮਹਿਸੂਸ ਕਰਦੇ ਹਾਂ। ਵਾਹਿਗੁਰੂ ਤੇਰੀ ਆਤਮਾ ਨੂੰ ਆਪਣੇ ਚਰਨਾਂ 'ਚ ਥਾਂ ਬਖਸ਼ੇ। ਅਸੀਂ ਵੀ ਵਾਅਦਾ ਕਰਦੇ ਮਾਂ, ਤੇਰੇ ਚੱਲੇ ਪੂਰਨਾ ਤੇ ਜ਼ਰੂਰ ਚੱਲਾਂਗੇ। ਤੇਰਾ ਹਰ ਹੁਕਮ ਆਪਣੇ ਬੱਚਿਆਂ ਨੂੰ ਚੰਗੇ ਸੰਸਕਾਰ ਦੇਵਾਂਗੇ। ਜਿੰਨੇ ਵੀ ਸਾਰੇ ਮੇਰੇ ਭੈਣ ਭਰਾ ਬੈਠੇ, ਸਾਰਿਆਂ ਨੂੰ ਜੀ ਆਇਆਂ ਆਖਦੇ, ਜੋ ਮੇਰੇ ਭਰਾ ਦੀ ਅੱਜ ਦੁੱਖ ਦੀ ਘੜੀ ਵਿੱਚ ਆ ਕੇ ਹਾਜ਼ਰ ਹੋਏ ਆ। ਅੱਜ ਮੈਂ ਇਹ ਵੀ ਗੱਲ ਕਹਿਣਾ ਚਾਹੁੰਦੀ ਆ, ਮੇਰੇ ਮਾਂ ਦੇ ਪੇਕਿਆਂ ਨੇ ਮੇਰੀ ਮਾਂ ਦਾ ਬਹੁਤ ਸਾਥ ਦਿੱਤਾ, ਬਹੁਤ ਸਾਥ ਦਿੱਤਾ। ਜਵਾਨੀ ਵਿੱਚ ਮੇਰੀ ਮਾਂ ਸਾਰੀ ਉਮਰ ਆਪਣੀ ਬਗੈਰ ਕੱਢੀ, ਪਰ ਪੇਕਿਆਂ ਨੇ ਵੀ ਬਹੁਤ ਸਾਥ ਦਿੱਤਾ। ਅੱਜ ਉਹਨਾਂ ਦਾ ਵੀ ਮੈਂ ਬਹੁਤ ਮਾਣ ਕਰਦੀ ਆ। ਸਾਰਿਆਂ ਨੂੰ ਜੀ ਆਇਆਂ, ਜੋ ਮੇਰੇ ਭਰਾ ਦੀ ਅੱਜ ਇਸ ਦੁਖੀ ਦੇ ਹਿਰਦੇ ਵਿੱਚ ਆਣ ਕੇ ਸਾਰੇ ਸ਼ਾਮਲ ਹੋਏ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੱਚਿਆਂ ਵੱਲੋਂ ਆਪਣੇ ਜੋ ਮਾਤਾ ਵਿਛੋੜਾ ਦੇ ਕਰਕੇ ਅਕਾਲ ਚਲਾਣਾ ਕਰ ਗਏ ਹਨ, ਕਿੱਥੇ ਹਨ ਗੁਰੂ ਜਾਣੇ, ਉਹਨਾਂ ਨੂੰ ਪਿਆਰ ਭਰੀ ਸ਼ਰਧਾਂਜਲੀ ਭੇਟ ਕੀਤੀ ਹੈ, ਕਿਉਂਕਿ ਯਾਦਾਂ ਹੁੰਦੀਆਂ। ਵਾਕਿਆ ਹੀ ਮਾਂ ਰੱਬ ਦੇ ਬਰਾਬਰ ਹੁੰਦੀ ਹੈ, ਰੱਬ ਤੋਂ ਵੀ ਉੱਚੀ, ਰੱਬ ਦਾ ਬਾਅਦ 'ਚ ਆਉਂਦਾ। ਰੱਬ ਨੇ ਤਾਂ ਸਾਨੂੰ ਦਿੱਤਾ ਹੈ ਸਾਰਾ ਕੁਝ, ਪਰ ਮਾਂ ਤੋਂ ਬਗੈਰ ਤਾਂ ਨਹੀਂ ਮਿਲਦਾ। ਮਾਂ ਨੇ ਸਾਨੂੰ ਜਨਮ ਦਿੱਤਾ ਤੇ ਤਦ ਅਸੀਂ ਇਸ ਸੰਸਾਰ ਦੇ ਵਿੱਚ ਵਿਚਰ ਰਹੇ ਹਾਂ। ਸੋ ਵੈਰਾਗਮਈ ਇਹ ਕਵਿਤਾ ਜੋ ਬੱਚੀਆਂ ਵੱਲੋਂ ਸਾਂਝੀ ਕੀਤੀ ਗਈ, ਬਹੁਤ ਹੀ ਵੈਰਾਗਮਈ ਸੀ, ਹੰਝੂ ਨਹੀਂ ਰੁਕਣ ਵਾਲੇ ਸਨ। ਕੀ ਕੀਤਾ ਜਾਏ, ਇਹ ਜੋ ਸੰਸਾਰ ਹੈ ਬਣਿਆ ਹੀ ਇਸ ਤਰ੍ਹਾਂ ਦਾ ਹੈ, ਕਿਉਂਕਿ ਇਸ ਦੇ ਵਿੱਚ ਇਸ ਸਗਲ ਇਹ ਸੰਸਾਰ ਜੋ ਹੈ, ਇਹ ਸੰਸਾਰ ਸਗਲ ਹੈ ਸੁਪਨੋ, ਦੇਖ ਕਹਾਂ ਲੁਭਾਵੈ, ਜੋ ਉਪਜੈ ਸੋ ਸਗਲ ਬਿਨਾਸੈ, ਜੋ ਉਪਜੈ ਸੋ ਸਗਲ ਬਿਨਾਸੈ, ਰਹਿ ਨਾ ਕੋ ਪਾਵੈ। ਸੋ ਬਿਨਸ ਹੈ ਪਰੋ ਆਜ ਕੈ ਕਾਲ, ਨਾਨਕ ਹਰ ਗੁਣ ਗਾਇਲੇ, ਛਾਡ ਸਗਲ ਜੰਜਾਲ। ਇਹ ਦੁਨੀਆ ਦੇ ਉੱਪਰ ਜੋ ਵੀ ਆਇਆ, ਇਹ ਉਸ ਨੂੰ ਛੱਡ ਕੇ ਜਾਣਾ ਹੀ ਪੈਣਾ ਹੈ। ਬੁੱਲੇ ਸ਼ਾਹ ਇੱਥੇ ਸਭ ਮੁਸਾਫਰ, ਬੁੱਲੇ ਸ਼ਾਹ ਇੱਥੇ ਸਭ ਮੁਸਾਫਰ, ਰਹਿ ਨਾ ਕੋ ਪਾਵੈ, ਆਪਣੀ ਆਪਣੀ ਵਾਟ ਮੁਕਾ ਕੇ ਸਭ ਨੂੰ ਮੁੜਨਾ ਪਵੇ। ਸਭ ਨੇ ਮੁੜਨਾ। ਕਿੱਥੇ ਮੁੜਨਾ? ਜਿੱਥੋਂ ਜੀਵ ਆਇਆ। ਵਾਟ ਕਿੰਨੀ ਹੈ? ਜਨਮ ਤੋਂ ਲੈ ਕੇ ਮੌਤ ਤੱਕ, ਸ਼ਮਸ਼ਾਨ ਘਾਟ ਤੱਕ ਦੀ ਸਾਡੀ ਵਾਟ ਹੈ। ਸ਼ਮਸ਼ਾਨ ਘਾਟ ਜਾ ਕੇ ਸਾਡੀ ਬਚਪਨ ਤੋਂ ਚੱਲਦੇ ਹਾਂ। ਕਿਸੇ ਦੀ ਉਮਰ ਦੋ ਸਾਲ, ਕਿਸੇ ਦੇ ਬ- ਪੇਟ ਦੇ ਵਿੱਚ ਹੀ ਬੱਚੇ ਦਾ ਅੰਤ ਹੋ ਜਾਂਦਾ, ਕਿਸੇ ਦੇ ਸੌ ਸਾਲ, ਕਿਸੇ ਦੇ ਡੇਢ ਸੌ ਸਾਲ, ਲੇਕਿਨ ਇਹ ਜਿਹੜੀ ਵਾਟ ਹੈ ਅਖੀਰ ਉੱਥੇ ਹੀ ਜਾ ਕੇ ਖਤਮ ਹੋਣੀ ਹੈ। ਇਹ ਦੁਨੀਆ ਹੈ ਇੱਕ ਚੱਕੀ ਯਾਰੋ, ਇਹ ਦੁਨੀਆ ਇੱਕ ਚੱਕੀ ਯਾਰੋ, ਅਸੀਂ ਤੁਸੀਂ ਸਭ ਦਾਣੇ, ਅਸੀਂ ਤੁਸੀਂ ਸਭ ਦਾਣੇ, ਮੌਤ ਨੇ ਇੱਕ ਦਿਨ ਸਭ ਨੂੰ ਖੜਨਾ, ਕੀ ਰਾਜੇ ਕੀ ਰਾਣੇ। ਰਾਣਾ ਰਾਉ ਨਾ ਕੋ ਰਹੇ, ਰੰਗ ਨਾ ਤੁੰਗ ਫਕੀਰ, ਵਾਰੀ ਆਪੋ ਆਪਣੀ, ਕੋਈ ਨਾ ਬੰਦੇ ਧੀਰ। ਕੋਈ ਨਹੀਂ ਬੰਦਾ ਦੱਸਦਾ ਤੂੰ ਨਹੀਂ ਵੀ ਜਾਣਾ, ਜਾਣਾ ਸਭ ਨੇ ਹੈ। ਇਹ ਸੰਸਾਰ ਹੀ ਮਰਨ ਲਿਖਾਏ, ਜੀਵ ਆਂਦਾ ਹੀ ਤਦ ਹੈ, ਮਰਨ ਲਿਖਾਏ ਮੰਡਲ ਮਹਿ ਆਏ। ਇਹ ਸਾਡਾ ਐਕਸਪਾਇਰੀ ਡੇਟ ਪਹਿਲੇ ਲਿਖਿਆ ਜਾਂਦਾ ਹੈ, ਸਾਨੂੰ ਨਹੀਂ ਪਤਾ ਕਦੋਂ ਹੈ। ਜੇ ਪਤਾ ਲੱਗ ਜਾਏ ਤੇ ਪਹਿਲੇ ਹੀ ਆਦਮੀ ਇਸ ਸੰਸਾਰ ਤੋਂ ਚਿੰਤਾ ਨਾਲ ਹੀ ਖਤਮ ਹੋ ਜਾਏ। ਇਹ ਉਸ ਦੇ ਹੱਥ ਵਿੱਚ ਹੈ, ਜਨਮ ਮਰਨ ਇਹ ਦੋਨੋਂ ਹੀ ਪਰਮਾਤਮਾ ਦੇ ਹੱਥ ਹੈ।
ਜੰਮਣਾ ਮਰਨਾ ਹੁਕਮ ਹੈ ਭਾਣੇ ਆਵੇ ਜਾਏ। ਇਹ ਉਸਦੇ ਭਾਣੇ ਦੇ ਵਿੱਚ ਹੀ ਹੈ ਜੀਵ ਆਉਂਦਾ ਹੈ ਔਰ ਚੱਲਦਾ ਹੈ, ਕਿਉਂਕਿ ਇੱਥੇ ਆ ਕੇ ਗੁਰੂ ਸਾਹਿਬ ਸਾਨੂੰ ਇਹੋ ਕਹਿੰਦੇ, ਭਾਈ ਇੱਥੇ ਲਾਹਾ ਖੱਟ ਕੇ ਜਾਣਾ ਹੈ, ਪਰ ਅਸੀਂ ਉਸ ਨੂੰ ਭੁੱਲ ਬੈਠਦੇ ਹਾਂ। ਲਾਹਾ ਕੀ ਹੈ? ਸੁਖਮਨੀ ਸਾਹਿਬ ਆਪਾਂ ਰੋਜ਼ਾਨਾ ਹੀ ਪੜ੍ਹਦੇ ਹਾਂ, ਨਿਰਗੁਣੀ ਆਰ ਇਆਣਿਆ ਸੋ ਪ੍ਰਭ ਸਦਾ ਸਮਾਲ, ਜਿਨ ਕੀਆ ਤਿਸ ਚੀਤ ਰਖ ਨਾਨਕ ਨਿਭਹੀ ਨਾਲ। ਉਹ ਤੇਰੇ ਨਾਲ ਨਿਭਣਾ ਹੈ, ਉਹ ਤੇਰੇ ਹੋਰ ਨੇ ਕਿਸੇ ਨੇ ਤੇਰਾ ਸਾਥ ਨਹੀਂ ਦੇਣਾ। ਰਮਈਆ ਕੇ ਗੁਣ ਚੇਤ ਪ੍ਰਾਣੀ, ਕਵਨ ਮੂਲ ਤੇ ਕਵਨ ਦ੍ਰਿਸ਼ਟਾਨੀ। ਜਿਨ ਤੂੰ ਸਾਜ ਸਵਾਰ ਸਿੰਗਾਰਿਆ, ਗਰਭ ਅਗਨ ਮੈਂ ਜਿਨੇ ਉਬਾਰਿਆ। ਬਾਰ ਵਿਵਸਥਾ ਤੁਝੇ ਪਿਆਰੇ ਦੂਧ, ਭਰ ਜੋਬਨ ਭੋਜਨ ਸੁਖ ਸੂਦ। ਬਿਰਧ ਭਇਆ, ਫਿਰ ਬੁੱਢਾ ਹੋ ਜਾਂਦਾ। ਅੱਜ ਹੁਣ ਅਹ, ਮਾਤਾ ਜੀ ਸਾਡੇ ਬਜ਼ੁਰਗ ਗਏ ਹਨ। ਬਿਰਧ ਭਇਆ ਉੱਪਰ ਸਾਗ ਸੈਨ। ਇਹ ਫਿਰ ਸਾਰੇ ਸੰਬੰਧੀ ਬੱਚੇ ਉਹਦੀ ਸੇਵਾ ਕਰ, ਬੱਚਿਆਂ ਨੇ ਬੜੀ ਸੇਵਾ ਕੀਤੀ ਹੈ। ਉਹਨਾਂ ਨੇ ਵੀ ਜ਼ਿੰਦਗੀ ਦੇਖੋ ਜੀ, ਮੈਂ ਇੱਕ ਸਾਰਿਆਂ ਨੂੰ ਹੀ ਪਤਾ ਹੈ, ਜਿੰਨੀ ਉਹਨਾਂ ਦੀ ਵਿਆਹੁਤਾ ਆਰਜ਼ੂ ਸੀ, ਵਿਆਹ ਦੀ ਆਰਜ਼ੂ ਜਿੰਨੀ ਕੱਟੀ ਹੈ, ਉਸ ਤੋਂ ਡਬਲ ਤੋਂ ਜ਼ਿਆਦਾ ਆਯੂ ਉਹਨਾਂ ਨੇ ਵਿਧਵਾ ਦੀ ਕੱਟੀ ਹੈ, ਉਸ ਤੋਂ ਜ਼ਿਆਦਾ। ਮੈਨੂੰ ਯਾਦ ਹੈ ਸਾਡਾ ਮੇਰਾ ਮੈਂ ਇੱਕ ਪਰਿਵਾਰ ਦੇ ਨਾਲ ਦਾ ਵੱਡਾ ਦਮਾਦ ਔਰ ਸਾਡੀ ਪੰਜ ਸਾਲ ਮੰਗਣੀ ਪਹਿਲੇ ਹੋਈ ਰਹੀ ਸੀ। ਤਕਰੀਬਨ ਸੰਨ ਇਕਹੱਤਰ ਦੇ ਵਿੱਚ ਇਹਨਾਂ ਸੱਤਰ ਇਕਹੱਤਰ ਵਿੱਚ ਇਹਨਾਂ ਦੇ ਸਾਡੇ ਜਿਹੜੇ ਪਿਤਾ ਜੀ ਸਨ, ਉਹ ਚੜ੍ਹਾਈ ਕਰ ਗਏ ਸਨ। ਅੱਜ ਦੇ ਹਿਸਾਬ ਲਗਾ ਲਓ ਕਿੰਨੇ ਸਾਲ ਗੁਜ਼ਰ ਗਏ, ਕੀ ਆਯੂ ਹੋਵੇਗੀ ਉਸ ਟਾਈਮ ਤੇ, ਜਵਾਨੀ ਸੀ ਨਾ। ਜੇ ਆਦਮੀ ਹੁੰਦਾ ਤਾਂ ਕਹਿਣਾ ਮੇਰੇ ਕੋਲ ਨਹੀਂ ਜ਼ਿੰਦਗੀ ਕੱਟੀ ਜਾਂਦੀ। ਕਿੰਨਾ ਸਬਰ ਰੱਖਿਆ ਔਰ ਕਿਹੋ ਜਿਹੀ ਜੀਵਨ ਜਿੱਤਾ। ਕੋਈ ਉਹਨਾਂ ਨੇ ਆਪਣੇ ਕਿਸੇ ਵੀ ਜੀਵ ਦੇ ਆਪਣੀ ਇੱਕ ਵੀ ਆਂਚ ਨਹੀਂ ਆਉਣ ਦਿੱਤੀ, ਪਰਿਵਾਰ ਦੇ ਉੱਤੇ ਵੀ, ਆਪਣੇ ਜੀਵਨ ਦੇ ਵਿੱਚ ਵੀ ਕੋਈ ਵੀ ਆਂਚ ਨਹੀਂ ਆਉਣ ਦਿੱਤੀ ਕਿ- ਕਿਸੇ ਕਿਸਮ ਦੀ ਵੀ। ਐਸਾ ਸਬਰ ਦਾ ਜੀਵਨ ਜੀਵਿਆ। ਕਹਿ ਲੈਣਾ ਨਿਭਾਉਣਾ ਬੜਾ ਔਖਾ ਹੈ, ਕਹਿ ਲੈਂਦੇ ਹਾਂ। ਆਦਮੀ ਨਾ ਹੋਵੇ ਸਿਰ ਤੇ ਤੇ ਜੀਵਨ ਬਦਲੀ ਜਾਂਦਾ ਹੈ। ਜੀਵਨ ਕੋਈ ਤਾਨੇ ਮਿਹਣੇ ਮਾਰਦੇ, ਕੋਈ ਕੁਛ ਕਰਦਾ ਹੈ। ਕੁਛ ਪਰਮਾਤਮਾ ਨਾਲ ਜੁੜੇ ਹੋਏ ਸਨ, ਕੁਝ ਬੱਚੇ ਵੀ ਉਹਨਾਂ ਦੇ ਜੋ ਇੰਨੇ ਸੋਹਣੇ ਸੁੱਜੜ ਉਹਨਾਂ ਨੂੰ ਬਖਸ਼ਿਸ਼ ਕੀਤੀ। ਸੋ ਟਾਈਮ ਬੜਾ ਹੋ ਗਿਆ, ਮੈਂ ਹੋਰ ਵੀ ਕੁਝ ਬੋਲਣਾ ਸੀ ਲੇਕਿਨ ਸਮਾਂ ਬਹੁਤ ਜ਼ਿਆਦਾ ਹੋ ਗਿਆ ਹੈ। ਆਪਾਂ ਸਿਰਫ ਤੇ ਸਿਰਫ ਹੁਣ ਗੁਰੂ ਦੇ ਅੱਗੇ ਅਰਦਾਸ ਹੀ ਕਰ ਸਕਦੇ ਕਿ ਸਮਾਂ ਬਹੁਤ ਹੋ ਗਿਆ ਕਿ ਉਸ ਜੀਵ ਦੀ ਜੋ ਵਿਛੜੀ ਹੋਈ ਜੀਵ ਆਤਮਾ ਹੈ, ਔਰ ਸਾਡਾ ਵੀ ਕਰਮਾਂ ਦਾ ਦਾਤਾ ਲੇਖਾ ਜੋਖਾ ਨਾ ਕਰਨਾ। ਜੇ ਕਿਤੇ ਵੀ ਸਾਡੇ ਕਰਮਾਂ ਦਾ ਲੇਖਾ ਜੋਖਾ ਹੋਵੇਗਾ, ਅਸੀਂ ਛੁੱਟ ਨਹੀਂ ਸਕਦੇ। ਅਸੀਂ ਇਹੋ ਜਿਹੇ ਕਰਮ ਕੀਤੇ ਆ, ਜੇ ਦਾਤਾ ਸਾਡਾ ਲੇਖਾ ਜੋਖਾ ਕਰਨ ਲੱਗੋਗੇ, ਅਸੀਂ ਛੁੱਟ ਨਹੀਂ ਸਕਾਂਗੇ ਕਿਤੇ। ਲੇਖੇ ਕਤੇ ਨਾ ਛੁੱਟੀਏ, ਖਿਨ ਖਿਨ ਭੁੱਲਣ ਹਾਰ, ਬਖਸ਼ਣ ਹਾਰ ਬਖਸ਼ ਲੈ, ਨਾਨਕ ਪਾਰ ਉਤਾਰ। ਇਹੋ ਹੀ ਆਪਾਂ ਅਰਦਾਸ ਕਰ ਦਾਤਾ, ਉਸ ਜਿਹੜੀ ਵਿਛੜੀ ਹੋਈ ਜੀਵ ਦੇ ਉਹਦੇ ਔਗਣਾਂ ਨੂੰ ਨਾ ਚਿਤਾਰਦੇ ਹੋਏ ਸਦੀਵ ਕਾਲ ਆਪਣੇ ਚਰਨਾਂ 'ਤੇ ਨਿਵਾਸ ਬਖਸ਼ਣਾ ਤੇ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣਾ। ਕਹਿ ਲਈਦਾ ਭਾਣਾ ਮੰਨਣਾ, ਪਰ ਹੈ ਔਖ। ਇਹ ਜਿਹੜੀ ਓਟ ਲਈ ਹੈ ਆਪਾਂ ਦਾਤੇ ਦੀ, ਗੁਰਬਾਣੀ ਦੀ ਓਟ, ਇਸੇ ਦੇ ਨਾਲ ਹੀ ਸਾਡਾ ਇਹ ਹੌਸਲਾ ਵੱਧਦਾ ਹੈ, ਇਹ ਜੀਵਨ ਅੱਗੇ ਚੱਲਦਾ ਹੈ। ਸੋ ਕਿਉਂਕਿ ਕਬੀਰ ਸਾਹਿਬ ਦਾ ਵੀ ਬਚਨ ਹੈ ਕਿ ਕਬੀਰ ਐ ਜਮ ਕਾ ਠੇਂਗਾ ਬੁਰਾ ਹੈ, ਉਹ ਨਾ ਸਹਾ ਜਾਏ, ਏਕ ਜੋ ਸਾਧੂ ਮੋਹਿ ਮਿਲਿਓ ਤਿਨ ਲਿਓ ਅੰਚਲ ਲਾਏ। ਦਾਤਾ, ਉਸ ਜੀਵ ਨੂੰ ਸਾਡੀ ਮਾਤਾ ਨੂੰ ਆਪਣੇ ਅੰਚਲ ਦੇ ਨਾਲ ਲਗਾ ਕੇ, ਆਵਾਗਮਨ ਤੋਂ ਮਿਟਾ ਕੇ ਸਦੀਵ ਆਪਣੇ ਚਰਨਾਂ 'ਤੇ ਨਿਵਾਸ ਬਖਸ਼ਣਾ, ਇਹ ਹੀ ਸਾਡੀ ਤੁਹਾਡੇ ਅੱਗੇ ਅਰਦਾਸ ਹੈ ਜੀ। ਤੇ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣਾ, ਇਹ ਸਾਡਾ ਅਰਦਾਸ ਹੈ ਤੇਰੇ ਜੀ। ਤੇ ਨਾਲ ਹੀ ਦੂਰੋਂ ਨੇੜਿਓਂ ਜਿੰਨੀ ਵੀ ਸੰਗਤ ਆਈ ਹੈ, ਸੱਜਣ ਮਿੱਤਰ ਆਈ ਹੈ, ਜੋ ਵੀ ਆਇਆ ਮਾਈ ਭਾਈ ਪਰਿਵਾਰ ਵੱਲੋਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਜੋ ਦੁੱਖ ਦੀ ਘੜੀ ਦੇ ਵਿੱਚ ਆ ਕਰਕੇ ਪਰਿਵਾਰ ਦਾ ਦੁੱਖ ਸਾਂਝਾ ਕੀਤਾ ਹੈ। ਬਹੁਤ ਬਹੁਤ ਧੰਨਵਾਦ। ਹੁਣ ਸਮਾਪਤੀ ਤੋਂ ਬਾਅਦ ਗੁਰੂ ਕੇ ਲੰਗਰ ਵੀ ਤਿਆਰ ਹਨ, ਸਾਰਿਆਂ ਨੇ ਗੁਰੂ ਘਰ ਲੰਗਰ ਛਕ ਕੇ ਫਿਰ ਜਾਣ ਦੀ ਖੇਚਲਾ ਕਰਨੀ ਤੇ ਇਹ ਅਰਦਾਸ ਜ਼ਰੂਰ ਕਰਦੇ ਜਾਣਾ, ਉਹ ਜੀਵ ਆਤਮਾ ਨੂੰ ਆਪਣੇ ਦਾਤਾ ਆਪਣੇ ਚਰਨਾਂ ਸਦੀਵ ਨਿਵਾਸ ਬਖਸ਼ਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।